ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Harpal Singh, ਰਾਣੋ ਡੇਅਰੀ ਫਾਰਮ ਤੇ। ਆਪਾਂ ਤੁਹਾਨੂੰ ਆਪਣੇ ਪਿੰਡ ਦੇ ਗੁਰੂ ਘਰ ਦੀ ਵੀਡੀਓ ਦਿਖਾਉਂਦੇ ਆ ਤੇ ਆਪਾਂ ਮੱਸਿਆ ਤੇ ਆਏ ਹਾਂ ਜੀ। ਆਹ ਦੇਖੋ, ਮੇਲਾ ਲੱਗਿਆ ਹੋਇਆ। ਦੇਖੋ ਜੀ, ਮੱਸਿਆ ਬਹੁਤ ਵਧੀਆ ਭਰ ਰਹੀ ਹੈ ਤੇ ਖੇਡਾਂ ਖੂਡਾਂ ਵਾਲੇ ਬਹੁਤ ਆਏ ਹੋਏ ਨੇ ਜੀ। ਬਹੁਤ ਸੋਹਣਾ ਰਿਸ਼ਤਾ, ਦੇਖੋ ਜੀ। ਆਹ ਦੇਖੋ ਗੁਰੂ ਘਰ ਦੀ ਵੀਡੀਓ ਦੇਖੋ ਜੀ, ਦਰਬਾਰ ਸਾਹਿਬ ਬਣਿਆ ਹੋਇਆ ਜੀ। ਆਹ ਦੇਖੋ, ਇੱਧਰ ਆ ਗਏ ਸਰੋਵਰ ਜੀ। ਆਪਾਂ ਚੱਲੇ ਹਾਂ ਸਰੋਵਰ ਵਿੱਚ ਹੀ ਪੰਜ ਇਸ਼ਨਾਨਾ ਕਰਨ ਜੀ। ਪੰਜ ਇਸ਼ਨਾਨਾ। ਇਹ ਵੀਡੀਓ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ। ਠੀਕ ਹੈ ਵੀਰ ਜੀ, ਇਹ ਪੇਜ ਦੇ ਉੱਤੇ, ਰਾਣੋ ਡੇਅਰੀ ਫਾਰਮ ਦੇ ਪੇਜ ਦੇ ਉੱਤੇ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਮਿਲਿਆ ਕਰਨਗੀਆਂ। ਕੰਮਕਾਰ ਪ੍ਰਤੀ ਨਵੀਆਂ ਨਵੀਆਂ ਵੀਡੀਓ ਦਿਖਾਇਆ ਕਰਾਂਗੇ ਤੁਹਾਨੂੰ। ਕੰਮਕਾਰ ਵਾਸਤੇ ਦੱਸਿਆ, ਪਸ਼ੂ ਪਾਲਕ ਕਿਵੇਂ ਪਾਲੀਦੇ ਨੇ, ਕਿਵੇਂ ਮੇਨਟੇਨ ਕਰਨਾ। ਅਮਨਦੀਪ ਕੌਰ ਲੱਗੀ ਪੰਜ ਇਸ਼ਨਾਨਾ ਕਰਨ, ਦੇਖੋ ਜੀ, ਨਾਲ ਨਵਜੋਤ ਕੌਰ ਪੰਜ ਇਸ਼ਨਾਨਾ ਕਰਨ ਲੱਗ ਰਹੇ। ਤੇ ਪੰਜ ਇਸ਼ਨਾਨਾ ਕਰਕੇ ਆਪਾਂ ਦਰਬਾਰ ਸਾਹਿਬ ਮੱਥਾ ਟੇਕਾਂਗੇ। ਤੇ ਸਾਰੇ ਵੀਰਾਂ ਦਾ ਧੰਨਵਾਦ। ਤੇ ਵੀਡੀਓ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਪੇਜ ਦੇ ਉੱਤੇ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਪਾਇਆ ਕਰਾਂਗੇ ਆਪਾਂ। ਦਰਬਾਰ ਸਾਹਿਬ ਦੀਆਂ ਹੋ ਗਏ, ਜਿਵੇਂ ਗੁਰੂ ਘਰ ਦੀਆਂ ਵੀਡੀਓ ਲਾ ਲਓ ਜਾਂ ਮੱਝਾਂ ਪ੍ਰਤੀ ਵੀਡੀਓ ਲਾ ਲਓ, ਵੀ ਜਿਵੇਂ ਕਿਵੇਂ ਪਾਲਣੀਆਂ ਨੇ, ਕਿਵੇਂ ਆਪਾਂ ਨੇ ਮੇਨਟੇਨ ਕਰਦੇ ਉਹਨਾਂ ਦੇ, ਇੱਕ ਨੰਦੇ ਪਸ਼ੂ ਦੇ ਉੱਤੋਂ ਵਧਾ ਕੇ ਆਪਾਂ ਨੇ ਕਿਵੇਂ ਡੇਅਰੀ ਫਾਰਮ ਨੂੰ ਅੱਗੇ ਲਿਜਾਣਾ, ਉਹਦੇ ਵਾਸਤੇ ਤੁਹਾਨੂੰ ਦੱਸਿਆ ਕਰਾਂਗੇ। ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਸ਼ੇਅਰ ਕਰਿਓ। ਧੰਨਵਾਦ ਵੀਰ ਜੀ।